ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਜਿਹੜਾ ਪਰਚਾ ਦਰਜ ਹੋਇਆ, ਇਹ ਹਾਈ ਕੋਰਟ ਦੇ ਹੁਕਮਾਂ ਤੇ ਹੋਇਆ ਤੇ ਡੀਜੀਪੀ ਸਾਹਿਬ ਨੇ ਪਰਚਾ ਦਿੱਤਾ ਹੈ, ਅੱਗੇ ਰეკਮੈਂਡ ਕਰਿਆ ਐਸਐਸਪੀ ਨੂੰ ਤੇ ਅੱਗੇ ਜੋ ਉਹਦਾ ਸੰਬੰਧਿਤ ਜੁਰਿਸਡਿਕਸ਼ਨ ਹੈ ਪਰਮੇਸ਼ਰ ਦਰਬਾਰ ਦੀ, ਉਸ ਥਾਣੇ ਦੇ ਵਿੱਚ ਪਰਚਾ ਦਰਜ ਹੋ ਗਿਆ। ਹੁਣ ਬਾਬਾ ਡੇਰੇ ਚੋਂ ਗਿਆ ਹੋਇਆ, ਭੱਜਿਆ ਹੋਇਆ ਤੇ ਪੁਲਿਸ ਹੈ ਜਿਹੜੀ ਉਹਨੂੰ ਭਾਲਦੀ ਹੈ ਤੇ ਬਾਬਾ ਨਹੀਂ ਮਿਲ ਰਿਹਾ। ਤੇ ਉਦੋਂ ਬਾਅਦ ਜਿਹੜੀ ਗੱਲਬਾਤ ਹੋਈ ਹੈ ਉਹ ਇਹ ਹੈ ਵੀ ਸਾਹਿਬ ਸਿੰਘ ਜਿਹੜੇ ਨੇ ਪਰਚਾ ਦਰਜ ਕਰਾਇਆ, ਉਹ ਵੀ ਵਿਚਾਰਾ ਲੁਕ ਛਿਪ ਦਾ ਫਿਰਦਾ, ਉਹਨੂੰ ਵੀ ਧਮਕੀਆਂ ਆਉਂਦੀਆਂ, ਕਹਿੰਦੇ ਡਰਾਉਂਦਾ ਬਾਬਾ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ। ਉਦੋਂ ਬਾਅਦ ਸਾਡੇ ਪੱਤਰਕਾਰ ਭਾਈ ਗਏ ਸੀਗੇ ਉਹਦੇ ਘਰੇ ਤੇ ਉਹਨਾਂ ਉਹਦੀ ਭਰਜਾਈ ਮਿਲੀ ਆ ਪਰਮਜੀਤ ਕੌਰ। ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਨਹੀਂ ਆਉਣਾ ਜਾਣਾ ਤੇ ਅਸੀਂ ਜਿਹੜਾ ਹੈਗਾ ਪਰਮੇਸ਼ਰ ਦਰਬਾਰ ਜਾਂਦੇ ਹੁੰਦੇ ਸੀ, ਉਸ ਤੋਂ ਬਾਅਦ ਸਾਡੇ ਬੱਚੇ ਵਿਆਹੇ ਗਏ, ਹੁਣ ਪੋਤੇ ਪੋਤੀਆਂ, ਉਦੋਂ ਬਾਅਦ ਨਹੀਂ ਅਸੀਂ ਗਏ। ਤੇ ਫਿਰ ਜਿਹੜਾ ਸਾਹਿਬ ਸਿੰਘ ਆ ਉਹਦਾ ਭਾਈ ਹੈ ਫਤਿਹ ਸਿੰਘ, ਪਰਮਜੀਤ ਕੌਰ ਦੇ ਘਰ ਵਾਲਾ, ਜਿਹੜੀ ਭਰਜਾਈ ਆ ਉਹਦੀ ਆਪਣੇ ਸਾਹਿਬ ਸਿੰਘ ਦੀ, ਉਹਦੇ ਘਰ ਵਾਲੇ ਨਾਲ ਗੱਲ ਹੋਈ ਸੀ ਫਤਿਹ ਸਿੰਘ ਨਾਲ। ਫਤਿਹ ਸਿੰਘ ਕਹਿੰਦੇ ਵੀ ਉਹ ਕਹਿੰਦਾ ਵੀ ਮਤਲਬ ਇਹ ਡਰਾਇਆ ਹੋਇਆ ਜੀ, ਲੁਕ ਛਿਪ ਕੇ ਰਹਿੰਦਾ, ਪਹਿਲਾਂ ਸਮਾਣੇ ਰਹਿੰਦਾ ਸੀ, ਹੁਣ ਉਹਦਾ ਨਹੀਂ ਪਤਾ ਕਿੱਥੇ ਹੈਗਾ, ਉਹਨੂੰ ਧਮਕੀਆਂ ਵਗੈਰਾ ਦਿੱਤੀਆਂ। ਉਹਨਾਂ ਨੇ ਦੱਸਿਆ ਵੀ ਸਾਡੇ ਪੰਜ ਭੈਣਾਂ ਸੀਗੀਆਂ, ਦੋ ਸਮਾਣੇ ਵਿਆਹੀਆਂ ਵੀਆਂ, ਦੋ ਇੱਧਰ ਉੱਧਰ ਜੋ ਵੀ ਹੈਗਾ, ਤੇ ਇੱਕ ਕੁੜੀ ਜਿਹੜੀ ਉਹ ਰਮਨਦੀਪ ਕੌਰ ਸੀ, ਉਹ ਬਾਬੇ ਤੋਂ ਥ੍ਰੈਟ ਹੋ ਕੇ ਜਿਹੜੀ ਉਹਨੇ ਖੁਦਕਸ਼ੀ ਕਰ ਲਈ ਸੀਗੀ ਤੇ ਉਹ ਅਠਾਈ ਸਾਲ ਦੀ ਸੀਗੀ, ਅਨਮੈਰਿਡ ਕੁੜੀ ਸੀ। ਉਹਨੇ ਦੱਸਿਆ ਵੀ ਅਸੀਂ ਪੰਜ ਸਾਡੇ ਭੈਣਾਂ, ਅਸੀਂ ਦੋ ਭਰਾ ਹੈ। ਤੇ ਉਹ ਕੁੜੀ ਦਾ ਜਿਹੜਾ ਸੰਸਕਾਰ ਕੀਤਾ ਸੀਗਾ ਉਹ ਮਹਿ ਮਹਿਮੂਦਪੁਰ ਮਹਿਮੂਦਪੁਰ ਇਹਨਾਂ ਦਾ ਪਿੰਡ ਹੈ। ਹੁਣ ਗੱਲ ਇਹ ਹੈ ਵੀ ਜਿਹੜਾ ਬਾਬਾ ਹੈ, ਬਾਬਾ ਹੋਇਆ ਵਾ ਫਰਾਰ, ਬਾਬੇ ਦਾ ਰੰਗ ਉੱਡ ਗਿਆ, ਬਾਬਾ ਉਹ ਗੱਲਾਂ ਬਾਤਾਂ ਨਹੀਂ ਕਰਦਾ, ਬਾਬਾ ਢੱਡਰੀਆਂ ਵਾਲਾ ਨਾ ਉਹ ਕਲਿੱਪ ਬਣਾਉਂਦਾ, ਨਾ ਹੁਣ ਰੰਗ ਬਰੰਗੇ ਸੂਟ ਪਾਉਂਦਾ, ਨਾ ਬਾਬਾ ਪਰਮੇਸ਼ਰ ਦਰਬਾਰ ਆਪਦੀ ਰਿਹਾਇਸ਼ ਤੇ ਹੈ। ਤੇ ਬਾਬਾ ਹੁਣ ਖੜਾ ਹੋ ਹੋ ਡਿੱਗਦਾ। ਜਦੋਂ ਉਹਨੂੰ ਪਹਿਲਾਂ ਸਮਝਾਉਂਦੇ ਰਹੇ ਆ, ਬੁੱਧੀਜੀਵ ਸਮਝਾਉਂਦੇ ਰਹੇ ਆ ਵੀ ਬਾਬਾ ਗੁਰਬਾਣੀ ਨਾਲ ਜੁੜਿਆ, ਗੁਰਬਾਣੀ ਦੀਆਂ ਗੱਲਾਂ ਕਰਿਆ ਕਰ, ਕਿਉਂਕਿ ਗੁਰਬਾਣੀ ਦਾ ਓਟ ਆਸਰਾ ਲੈ ਕੇ, ਤਾਕਤ ਲੈ ਕੇ, ਸ਼ਕਤੀ ਲੈ ਕੇ ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਲੋਕ ਹੈ, ਇਹ ਗੁਰਬਾਣੀ ਚੋਂ ਸ਼ਕਤੀ ਲੈ ਕੇ ਗੁਰਬਾਣੀ ਤੇ ਫਿਰ ਵਾਧਾ ਕਰਦੇ ਆ। ਇਹ ਕੁਦਰਤੀ ਹੈ। ਗਿਆਨੀ ਜੈਲ ਸਿੰਘ ਨੇ ਗੁਰਬਾਣੀ ਦਾ ਓਟ ਆਸਰਾ ਲੈ ਕੇ ਦੇਖੋ ਕਿੱਥੋਂ ਤੱਕ ਪਹੁੰਚ ਗਿਆ, ਰਾਸ਼ਟਰਪਤੀ ਬਣ ਗਿਆ, ਉਹਨੇ ਮਾਂ ਦੇ ਸ਼ੇਰ ਨੇ ਹਰਿਮੰਦਰ ਸਾਹਿਬ ਤੇ ਅਟੈਕ ਕਰਾਤਾ। ਜਾਂ ਹੋਰ ਜਿੰਨੇ ਬਾਬੇ ਆ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ, ਸ਼ਕਤੀ ਲੈ ਕੇ, ਆਪਦੀ ਮਹਿਮਾ ਕਰਾ ਕੇ ਉਦੋਂ ਬਾਅਦ ਇਹ ਪੀਰ ਬਣ ਕੇ ਬਹਿ ਜਾਂਦੇ ਆ।
ਹੁਣ ਇਹੀ ਬਾਬਾ ਜਿਹੜਾ ਅੰਮ੍ਰਿਤਸਰ ਸਾਹਿਬ ਨੂੰ ਉੱਤਮ ਤੇ ਸ਼ਕਤੀ ਵਾਲੀ ਜਗ੍ਹਾ ਦੱਸਦਾ ਹੁੰਦਾ ਸੀ, ਇਹਦੀਆਂ ਵੀਡੀਓ ਕੱਢ ਲਓ, ਤੇ ਉਦੋਂ ਬਾਅਦ ਹੁਣ ਕਹਿੰਦਾ ਉੱਥੇ ਜਦੋਂ ਆਪਦਾ ਗੁਰਦੁਆਰਾ ਬਣਾ ਲਿਆ ਤਾਂ ਉਹ ਪਾਣੀ ਹੈ ਜੀ, ਉੱਥੇ ਇੱਟਾਂ ਦਾ ਦੀਵਾਰ ਹੈ ਜੀ, ਉੱਥੇ ਆਹ ਹੈ ਜੀ, ਉੱਥੇ ਆਹ ਹੈ ਜੀ, ਉੱਥੇ ਆਹ ਹੈ ਜੀ। ਫਿਰ ਇਹ ਵੇਖ ਲਓ ਤੁਸੀਂ ਕਰਨਾ ਕਿ ਮੈਂ ਨਹੀਂ ਕਹਿੰਦਾ, ਵੀਡੀਓ ਕੱਢ ਲਓ। ਤੇ ਹੁਣ ਵੱਡੇ ਵੱਡੇ ਦਾਅਵੇ ਕਰਨ ਵਾਲੇ, ਵੱਡੇ ਵੱਡੇ ਸਿੱਖਿਆ ਦੇਣ ਵਾਲੇ, ਜਦੋਂ ਆਪਦੇ ਤੇ ਪੈਂਦੀ ਹੈ ਨਾ, ਆਪਦੇ ਤੋਂ ਆਪਦੇ ਮਰੇ ਬਿਨਾਂ ਗਤੀ ਨਹੀਂ ਹੁੰਦੀ। ਦੂਜੇ ਨੂੰ ਹਰੇਕ ਬੰਦਾ ਕਹਿੰਦਾ ਐ ਕਰਦੇ, ਆਹ ਕਰਦੇ। ਹੁਣ ਬਾਬਾ ਦਿਲਾਸੇ ਦਿੰਦਾ ਸੀ, ਬਾਬਾ ਕਹਿੰਦਾ ਤੱਕ, ਬਾਬਾ ਕਹਿੰਦਾ ਹੁੰਦਾ ਸੀ ਜੋਸ਼ੀਲੇ ਰਹੋ, ਬਾਬਾ ਕਹਿੰਦਾ ਹੁੰਦਾ ਸੀ ਸ਼ਕਤੀ 'ਚ ਰਹੋ, ਬਾਬਾ ਕਹਿੰਦਾ ਹੁੰਦਾ ਸੀ ਮੇਰੇ ਪ੍ਰਵਚਨ ਸੁਣ ਕੇ ਲੋਕਾਂ 'ਚ ਐਨਰਜੀ ਪੈਦਾ ਹੁੰਦੀ ਹੈ। ਵੀਡੀਓ ਕੱਢ ਲਓ, ਮੈਂ ਨਹੀਂ ਕਹਿੰਦਾ। ਪੀ ਇਹਨਾਂ ਦੀ ਕੋਈ ਪੀ ਜਿਹੜਾ ਹੈ ਚੈਨਲ ਹੈ, ਪੀ ਦੇ ਨਾਂ ਤੇ ਕੋਈ। ਤੇ ਹੁਣ ਜਦੋਂ ਬਾਬੇ ਤੇ ਪਰਚਾ ਦਰਜ ਹੋ ਗਿਆ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ, ਬਾਬਾ ਹੁਣ ਗੁਰਦੁਆਰਾ ਛੱਡ ਕੇ ਭੱਜ ਗਿਆ। ਉਹ ਲੱਭ ਨਹੀਂ ਰਿਹਾ ਕਿੱਥੇ ਆ, ਫੋਨ ਬੰਦ ਆਈ ਜਾਂਦਾ। ਹੁਣ ਪੁਲਿਸ ਪਤਾ ਨਹੀਂ ਕਿਉਂ ਨਹੀਂ ਫੜ ਰਹੀ। ਹਾਂ, ਪਰ ਇੰਨਾ ਵੀ ਇਹ ਪਰਚਾ ਨਾ ਤਾਂ ਅੱਜ ਕੈਂਸਲ ਹੋਵੇ, ਨਾ ਇਹ ਕੱਲ੍ਹ ਨੂੰ ਹੋਵੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਹਾਈ ਕੋਰਟ ਦੇ ਹੁਕਮਾਂ ਤੇ ਪਰਚਾ ਦਰਜ ਹੋਇਆ, ਡਿਲੇ ਨਾਲ ਹੋਇਆ। ਇਸ ਕਰਕੇ ਜਿਹੜੇ ਬਾਬੇ ਦੀਆਂ ਮੁਸੀਬਤਾਂ ਵੱਧ ਗਈਆਂ। ਹੁਣ ਜਿਹੜਾ ਮਦਈ ਆ ਉਹ ਨਹੀਂ ਧਿਆ ਰਿਹਾ, ਉਹ ਉਹਨੂੰ ਡਰਾਈ ਜਾਂਦੇ ਨੇ ਇਹਦੇ ਬੰਦੇ। ਉਹਦੇ ਭਰਾ ਫਤਿਹ ਸਿੰਘ ਕਹਿ ਰਿਹਾ ਵੀ ਮੇਰਾ ਭਰਾ ਸਾਹਿਬ ਸਿੰਘ ਆ ਜਿਹੜਾ ਲੁਕ ਛਿਪ ਕੇ ਰਹਿ ਰਿਹਾ ਵਿਚਾਰਾ। ਚਲੋ ਅਗਲੇ ਕੋਲੇ ਇੰਨੀ ਇਨਕਮ ਸੋਰਸ ਵੀ ਨਹੀਂ। ਜਿਹੜਾ ਫਤਿਹ ਸਿੰਘ ਹੈ ਫੌਜ 'ਚ ਸੀਗਾ, ਹੁਣ ਆਪਦੀ ਗੱਡੀ ਚਲਾਉਂਦਾ, ਫੌਜੀ ਬੰਦਾ ਹੈ, ਧਰਮੀ ਬੰਦਾ ਹੈ। ਤੇ ਸਾਹਿਬ ਸਿੰਘ ਆ ਕੋਈ ਫੈਕਟਰੀ 'ਚ ਕੰਮ ਕਰਦਾ ਸੀ, ਹੁਣ ਇਹਨਾਂ ਨੇ ਡਰਾਤਾ ਬਾਬਿਆਂ ਨੇ ਤੇ ਉਹ ਭੱਜਿਆ ਹੋਇਆ। ਤੇ ਬਾਬਾ ਐਫ ਆਈ ਆਰ ਤੋਂ ਡਰਦਾ ਭੱਜਿਆ ਹੋਇਆ ਵਾ। ਹੁਣ ਉਦੋਂ ਬਾਬੇ ਦਾ ਵਿਊ ਆਪਣਾ ਬਾਬੇ ਦਾ ਲਾਈਵ ਦੇਖਿਆ ਸੀ, ਬਾਬਾ ਕਹਿੰਦਾ ਇਨਵੈਸਟੀਗੇਸ਼ਨ ਆ ਕੇ ਵੀ ਕਰ ਸਕਦੇ ਆ, ਇਨਵੈਸਟੀਗੇਸ਼ਨ ਲਿਜਾ ਕੇ ਵੀ ਕਰ ਸਕਦੇ ਆ, ਇਨਵੈਸਟੀਗੇਸ਼ਨ ਮੈਨੂੰ ਬੁਲਾ ਕੇ ਵੀ ਕਰ ਸਕਦੇ ਆ। ਹੁਣ ਬਾਬਾ ਜੀ ਬੈਠੋ, ਆਪਦੇ ਆਸ਼ਰਮ ਤੇ ਬੈਠੋ, ਜੋ ਸੱਚਾਈ ਹੈ ਦੱਸੋ, ਤੇ ਕੋਈ ਗੱਲ ਨਹੀਂ, ਫਿਰ ਉਹਦੇ ਚ ਬੇਲ ਹੋ ਜੂਗੀ ਜੇ ਪੁਲਿਸ ਫੜਦੀ ਹੈ ਤਾਂ। ਪਰ ਇੰਨਾ ਕੋਮਲ ਬਾਬਾ, ਸੌਫਟ ਸਾਬਣਾਂ ਨਾਲ ਨਹਾਉਣ ਵਾਲਾ, ਤੇ ਭਾਈ ਜੇਲ੍ਹ 'ਚ ਉਹ ਦੋ ਦਿਨ ਨਹੀਂ ਕੱਢਦਾ। ਬਾਹਲੀਆਂ ਵੱਡੀਆਂ ਵੱਡੀਆਂ ਕੰਧਾਂ ਹੈ ਤੇ ਰੋਟੀਆਂ ਦਿੰਦੇ ਆ ਗਿਣ ਕੇ ਛੇ, ਖਾ ਚਾਹੇ ਨਾ ਖਾਏ, ਉਹ ਮਿਲਣੀਆਂ ਮਿਲਣੀਆਂ। ਤੇ ਬਾਬਾ ਤਾਂ ਐਂ ਝਾਕੂਗਾ ਜਿਵੇਂ ਭੀੜੀ ਕਰਕੇ ਵੱਛੀ ਬੰਨ੍ਹੀ ਹੁੰਦੀ ਹੈ। ਇਹੀ ਬਾਬਾ ਪ੍ਰਵਚਨ ਸੁਣਾਉਂਦਾ ਸੀ ਪਰਸੋਂ, ਕਹਿੰਦਾ ਸੀ ਮੈਂ ਸਾਥ ਦੇਊਂਗਾ ਪੁਲਿਸ ਦਾ, ਮੈਂ ਸਹਿਯੋਗ ਦੇਊਂਗਾ।
ਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਬਾਬਾ ਜੀ ਹੋਏ ਵੇ ਫਰਾਰ, ਗੁਰਦੁਆਰੇ 'ਚ ਹੈ ਨਹੀਂ, ਬਾਬੇ ਦੇ ਫੋਨ ਆਈ ਜਾਂਦੇ ਆ ਬੰਦ, ਬਾਬਾ ਪਤਾ ਨਹੀਂ ਕਿੱਥੇ ਹੈ। ਭੱਜੇ ਤੋਂ ਬਾਬਾ ਗੱਲ ਨਹੀਂ ਬਣਨੀ, ਇਹਦਾ ਸਾਹਮਣਾ ਕਰ। ਤੇ ਜਿਹੜਾ ਹੈਗਾ ਉਹ ਸਾਹਿਬ ਸਿੰਘ ਆ, ਉਹਨੂੰ ਉਹਦੀ ਜਿਹੜੀ ਹੈਗੀ ਆ ਪੁਲਿਸ ਨੂੰ ਮਦਦ ਕਰਨੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਛਾਣ ਦੇਣਾ ਚਾਹੀਦਾ ਹੈ, ਕਿਉਂਕਿ ਰਿਲੀਜੀਅਸ ਮਸਲਾ ਹੈ। ਕਿਸੇ ਧਾਰਮਿਕ ਸਥਾਨ ਤੇ ਜਾ ਕੇ ਕੁਛ ਹੁੰਦਾ ਤਾਂ ਉਹਦਾ ਵੀ ਅਪਮਾਨ ਹੁੰਦਾ ਹੈ, ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਟੁੱਟਦਾ ਹੈ, ਗੁੱਸਾ ਵੱਧਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਬਾਬੇ ਆਉਣੇ ਆ ਜਾਂ ਸਾਡੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੋ ਵਜ਼ੀਰ ਬਹਿੰਦੇ ਆ, ਉਹਨਾਂ ਤੋਂ ਵੀ ਵਿਸ਼ਵਾਸ ਨੂੰ ਉੱਠ ਜਾਣਾ ਹੈ, ਕਿਉਂਕਿ ਵਿਸ਼ਵਾਸ ਬਣਾਉਣਾ ਜ਼ਰੂਰੀ ਹੈ। ਧਰਮ ਵੱਖਰੀ ਚੀਜ਼ ਹੈ, ਵਿਸ਼ਵਾਸ ਵੱਖਰੀ ਚੀਜ਼ ਹੈ। ਧਰਮ ਦੀ ਆੜ ਦੇ ਵਿੱਚ ਲੋਕ ਵਿਸ਼ਵਾਸ ਕਰ ਲੈਂਦੇ, ਵਿਸ਼ਵਾਸ ਨੂੰ ਵਿਸ਼ਵਾਸਘਾਤ ਨਹੀਂ ਹੋਣ ਦੇਣਾ ਚਾਹੀਦਾ। ਸੋ ਇਸ ਕਰਕੇ ਢੱਡਰੀਆਂ ਵਾਲੇ ਬਾਬੇ ਨੂੰ ਬੇਨਤੀ ਆ ਵੀ ਬਾਬਾ ਜੀ ਤੁਸੀਂ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਬਣੋ, ਪੁਲਿਸ ਨੂੰ ਸਹਿਯੋਗ ਦਿਓ, ਪੁਲਿਸ ਭਾਲਦੀ ਹੈ ਤੁਹਾਨੂੰ। ਤੇ ਫਰਾਰ ਹੋਏ ਤੋਂ ਬਿਨਾਂ ਇਹ ਗੱਲ ਬਣਨੀ ਨਹੀਂ, ਪੇਸ਼ ਹੋਏ ਤੋਂ ਬਿਨਾਂ ਗੱਲ ਨਹੀਂ ਬਣਨੀ ਬਾਬਾ ਜੀ। ਤੇ ਬਾਬਾ ਜਿਹੜਾ ਹੈਗਾ, ਲੇਟੈਸਟ ਨਿਊਜ਼ ਇਹ ਹੈ ਵੀ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ ਗੁਰਦੁਆਰੇ 'ਚ ਹੋਇਆ ਫਰਾਰ ਤੇ ਮਿਲ ਨਹੀਂ ਰਿਹਾ, ਫੋਨ ਆਈ ਜਾਂਦੇ ਆ ਬੰਦ। ਉਹਦੇ ਪਰਿਵਾਰ ਤੱਕ ਪੱਤਰਕਾਰ ਆ ਜਿਹੜੇ ਉਹ ਪੀੜਤ ਲੜਕੀ ਦੇ ਤੱਕ ਪਹੁੰਚ ਕੇ ਜੋ ਸਾਰਾ ਜਾਇਜ਼ਾ ਲੈ ਰਹੇ ਆ। ਅੱਗੇ ਇਹ ਕੰਮ ਇੰਟਰਨਲ ਪੁਲਿਸ ਦਾ ਰਹਿ ਗਿਆ। ਸੋ ਵੀਰੋ, ਬਾਬੇ ਦਾ ਪਤਾ ਕਰਕੇ ਦੱਸਿਆ ਬਾਬਾ ਰਹਿੰਦਾ ਕਿੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।